ਕੋਈ ਬੰਦੇ ਜਿਹੜੇ ਆ ਸੀਸੀਟੀਵੀ ਫੁਟੇਜਸ ਵਿੱਚ ਆਉਂਦੇ ਆ ਬੰਦੇ, ਤੇ ਉਹ ਬੰਦੇ ਉੱਥੋਂ ਦੁਕਾਨ ਤੋਂ ਤਕਰੀਬਨ ਲੱਖ ਕੁ ਰੁਪਇਆ ਤੇ ਲੈਪਟਾਪ ਚੋਰੀ ਕਰਕੇ ਜਾਂਦੇ ਆ। ਟੈਕਨੀਕਲ ਤੇ ਹਿਊਮਨ ਸੋਰਸਾਂ ਰਾਹੀਂ ਇਹਨਾਂ ਨੇ ਜਦੋਂ ਇਨਫੋਰਮੇਸ਼ਨ ਗੈਦਰ ਕਰਨੀ ਸ਼ੁਰੂ ਕੀਤੀ ਤਾਂ ਇਹਨਾਂ ਨੂੰ ਕਲੂ ਮਿਲਿਆ ਕਿ ਜਿਹੜਾ ਇਸ ਰੈਸਟੋਰੈਂਟ ਦਾ ਜਿਹੜਾ ਮੈਨੇਜਰ ਆ, ਉਹ ਵਿੱਚ ਪਰਸਨਲੀ ਇਨਵੋਲਵ ਆ। ਲੰਬੇ ਸਮੇਂ ਤੋਂ ਇਹ ਕੰਮ ਵੀ ਕਰ ਰਹੇ ਸੀਗੇ ਇਸ ਜਗ੍ਹਾ ਤੇ। ਇਹ ਵਿਸ਼ਵਾਸ ਪਾਤਰ ਸੀਗਾ। ਰੈਸਟੋਰੈਂਟ ਮਾਲਕ ਨੂੰ ਇਹ ਥੋੜ੍ਹਾ ਲੱਗ ਰਿਹਾ ਸੀਗਾ ਵੀ ਪਤਾ ਨਹੀਂ ਵੀ ਇਹ ਕਿੱਦਾਂ ਹੋ ਗਿਆ।
ਲੁਧਿਆਣਾ ਦੇ ਏਡੀਸੀਪੀ ਰਮਨਦੀਪ ਸਿੰਘ ਭੁੱਲਰ ਨੇ ਪ੍ਰੈਸ ਕਾਨਫਰੰਸ ਦੌਰਾਨ ਖੁਲਾਸਾ ਕੀਤਾ ਹੈ। ਦੱਸ ਦਈਏ ਕਿ ਥਾਣਾ ਡਿਵੀਜ਼ਨ ਨੰਬਰ 5 ਅਧੀਨ ਸਰਾਭਾ ਨਗਰ ਕਿਪਸ ਮਾਰਕੀਟ ਦੇ ਵਿੱਚ ਰੈਸਟੋਰੈਂਟ ਦੇ ਵਿੱਚ ਚੋਰੀ ਮਾਮਲੇ 'ਚ 5 ਆਰੋਪੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ 30 ਤਰੀਕ ਨੂੰ ਮਾਮਲਾ ਦਰਜ ਕੀਤਾ ਸੀ ਅਤੇ ਅੱਜ 1 ਵਜੇ ਪੁਲਿਸ ਨੇ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਕਿਹਾ ਕਿ ਇਹਨਾਂ ਪਾਸੋਂ 70,000 ਰੁਪਏ ਦੀ ਨਕਦੀ ਅਤੇ ਲੈਪਟਾਪ ਵੀ ਬਰਾਮਦ ਕੀਤਾ ਗਿਆ। ਇੱਥੇ ਇਹ ਵੀ ਦੱਸ ਦਈਏ ਕਿ ਪੁਲਿਸ ਨੇ 6ਵੇਂ ਆਰੋਪੀ ਦੀ ਭਾਲ ਦੀ ਗੱਲ ਕਹੀ ਹੈ ਅਤੇ ਕਿਹਾ ਕਿ ਕੁੱਲ 6 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ, ਜਿਨ੍ਹਾਂ ਵਿੱਚੋਂ 5 ਨੂੰ ਕਾਬੂ ਕਰ ਲਿਆ।
ਹਾਂਜੀ ਸਰ। ਜੀ ਸਰ। ਸੋ ਇਹ ਮੁਕੱਦਮਾ ਨੰਬਰ 14 ਹੈ ਜੀ। ਇਹ ਮਿਤੀ 30/1/24 ਨੂੰ ਰਜਿਸਟਰ ਕੀਤਾ ਗਿਆ ਹੈ। ਇਹ 'ਚ ਧਾਰਾ 457, 380, 411 ਇਹ IPC ਦਾ ਡਿਵੀਜ਼ਨ 5 ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ। ਇਹ 'ਚ ਇਨਫੋਰਮੇਸ਼ਨ ਇਹ ਆਈ ਸੀ ਕਿ ਇੱਕ ਇਹ ਜਿਹੜਾ ਬੁਖਾਰਾ ਰੈਸਟੋਰੈਂਟ ਹੈਗਾ ਕਿਪਸ ਮਾਰਕੀਟ ਦੇ ਨਾਲ, ਤੇ ਉੱਥੇ ਚੋਰੀ ਹੁੰਦੀ ਆ, ਰਾਤ ਦੇ ਸਮੇਂ 'ਚ ਚੋਰੀ ਹੁੰਦੀ ਆ। ਕੋਈ ਬੰਦੇ ਜਿਹੜੇ ਆ ਸੀਸੀਟੀਵੀ ਫੁਟੇਜਸ ਵਿੱਚ ਆਉਂਦੇ ਆ ਬੰਦੇ, ਤੇ ਉਹ ਬੰਦੇ ਉੱਥੋਂ ਦੁਕਾਨ ਤੋਂ ਤਕਰੀਬਨ ਲੱਖ ਕੁ ਰੁਪਇਆ ਤੇ ਲੈਪਟਾਪ ਚੋਰੀ ਕਰਕੇ ਜਾਂਦੇ ਆ। ਤੇ ਜਦੋਂ ਨੈਕਸਟ ਡੇ ਆ ਕੇ ਓਨਰ ਚੈੱਕ ਕਰਦਾ ਆ ਤੇ ਉਹਦਾ ਕੈਸ਼ ਮਿਸਿੰਗ ਹੁੰਦਾ, ਦੁਕਾਨ ਦੇ ਤਾਲੇ ਤੁਲੇ ਟੁੱਟੇ ਹੁੰਦੇ ਆ। ਉਹ ਆ ਕੇ ਇਤਲਾਹ ਦਿੰਦਾ ਤੇ ਇਲਾਕਾ ਪੁਲਿਸ 5 ਨੰਬਰ ਡਿਵੀਜ਼ਨ ਦੇ SHO Jagjit Singh, ACP civil lines Jatin Bansal, ਇਹ ਟੀਮਾਂ ਬਣਾ ਕੇ ਇਹ ਆਪਣੀਆਂ ਟੈਕਨੀਕਲ ਤੇ ਹਿਊਮਨ ਸੋਰਸਾਂ ਰਾਹੀਂ ਇਹਨਾਂ ਨੇ ਜਦੋਂ ਇਨਫੋਰਮੇਸ਼ਨ ਗੈਦਰ ਕਰਨੀ ਸ਼ੁਰੂ ਕੀਤੀ ਤਾਂ ਇਹਨਾਂ ਨੂੰ ਕਲੂ ਮਿਲਿਆ ਕਿ ਜਿਹੜਾ ਇਸ ਰੈਸਟੋਰੈਂਟ ਦਾ ਜਿਹੜਾ ਮੈਨੇਜਰ ਆ, ਉਹ ਵਿੱਚ ਪਰਸਨਲੀ ਇਨਵੋਲਵ ਆ। ਤੇ ਜਦੋਂ ਉਹਨੂੰ ਬੁਲਾ ਕੇ ਉਹਨੂੰ ਪੁੱਛਗਿੱਛ ਦੇ ਦੌਰਾਨ ਜਦੋਂ ਹੋਰ ਸਾਨੂੰ ਖੁਲਾਸੇ ਹੋਏ ਤਾਂ ਪਤਾ ਲੱਗਿਆ ਵੀ ਇਹਨੇ ਸਮੇਤ 5 ਜਣੇ ਹੋਰ ਸੀ, ਟੋਟਲ 6 ਪਰਸਨਸ। ਜਿਹੜੇ ਬਾਕੀ ਦੇ ਨੇ ਉਹ ਵੀ ਵਰਕਰ ਹੀ ਸੀਗੇ ਇਸ ਰੈਸਟੋਰੈਂਟ ਦੇ, ਤੇ ਕੁਝ ਜਿਹੜੇ ਬੰਦੇ ਬਾਹਰੋਂ ਬੁਲਾ ਕੇ ਇਹਨਾਂ ਨੇ ਇਕੱਠੇ ਹੋ ਕੇ ਜਿਹੜੀ ਇਹ ਦੁਕਾਨ ਦੇ ਤਾਲੇ ਤੋੜ ਕੇ ਇੱਥੋਂ ਕੈਸ਼ ਚੋਰੀ ਕੀਤਾ, ਲੈਪਟਾਪ ਚੋਰੀ ਕੀਤਾ। ਤੇ ਇਹਨੂੰ ਜਿਹੜਾ ਕੈਸ਼ ਆ ਉਹ 70,000 ਰੁਪਏ ਰਿਕਵਰ ਹੋ ਚੁੱਕੇ ਨੇ ਤੇ ਇੱਕ HP company ਦਾ ਲੈਪਟਾਪ ਆ, ਉਹ ਵੀ ਰਿਕਵਰ ਕਰ ਲਿਆ ਗਿਆ।
ਇਹ ਸਰ ਕਿੱਥੇ ਦੇ ਰਹਿਣ ਵਾਲੇ ਸਾਰੇ ਜਣੇ?
ਇਹ ਰਹਿਣ ਵਾਲੇ ਕੋਈ ਮਾਡਲ ਟਾਊਨ ਦਾ ਹੈ, ਜਵੱਦੀ ਕਲਾਂ ਦੇ ਨੇ, ਤੇ ਇਹ ਕੋਈ ਥਾਣਾ ਸਦਰ ਦੇ ਇਲਾਕੇ ਦਾ। ਸਾਰੇ ਬੰਦੇ ਰਹਿਣ ਵਾਲੇ ਇੱਥੋਂ ਦੇ ਨੇ। ਲੰਬੇ ਸਮੇਂ ਤੋਂ ਇਹ ਕੰਮ ਵੀ ਕਰ ਰਹੇ ਸੀਗੇ ਇਸ ਜਗ੍ਹਾ ਤੇ। ਇਹ ਵਿਸ਼ਵਾਸ ਪਾਤਰ ਸੀਗਾ। ਰੈਸਟੋਰੈਂਟ ਮਾਲਕ ਨੂੰ ਇਹ ਥੋੜ੍ਹਾ ਲੱਗ ਰਿਹਾ ਸੀਗਾ ਵੀ ਪਤਾ ਨਹੀਂ ਵੀ ਇਹ ਕਿੱਦਾਂ ਹੋ ਗਿਆ, ਅਤੇ ਇਹਨੂੰ ਚੀਜ਼ ਨੂੰ ਬਹੁਤ ਡੂੰਘਾਈ ਨਾਲ ਜਦੋਂ ਇਨਵੈਸਟੀਗੇਟ ਕੀਤਾ ਗਿਆ ਥੋਰਲੀ, ਜਿਹੜਾ ਇੱਕ ਪੁਲਿਸਿੰਗ ਪਰਸਪੈਕਟਿਵ ਤੋਂ ਇੱਕ ਅਚੀਵਮੈਂਟ ਆ ਕਿ SHO ਸਾਹਿਬ ਨੇ ਖੁਦ ਜਾ ਕੇ ਮੌਕੇ ਨੂੰ ਚੰਗੀ ਤਰ੍ਹਾਂ ਵਿਊ ਕਰਕੇ ਇਹਨਾਂ ਨੇ ਓਪੀਨੀਅਨ ਆਪਣਾ ਇੱਕ ਥਿਊਰੀ ਜਿਹੜੀ ਬਿਲਡ ਕੀਤੀ ਵੀ ਆਹ ਚੀਜ਼ ਹੋ ਸਕਦੀ ਆ, ਅਤੇ ਲੇਟਰ ਔਨ ਜਦੋਂ ਐਵੀਡੈਂਸ ਲਿੰਕਿੰਗ ਮਿਲਿਆ ਇਹਨਾਂ ਨੂੰ, ਤਾਂ ਇਹਨਾਂ ਦੀ ਜਿਹੜੀ ਇਨੀਸ਼ੀਅਲ ਥਿਊਰੀ ਨੂੰ ਸਬਸਟਾਂਸ਼ੀਏਟ ਕਰ ਰਿਹਾ ਸੀਗਾ। ਅਤੇ ਉਹ ਲਿੰਕਿੰਗ ਐਵੀਡੈਂਸ ਤੋਂ ਬਾਅਦ ਜਦੋਂ ਕੁਐਸਚਨਿੰਗ ਕੀਤੀ ਅਸੀਂ ਅਕਿਊਜ਼ਡ ਪਰਸਨਸ ਦੀ, ਤਾਂ ਇਹ ਰਿਵੀਲ ਹੋਇਆ ਕਿ ਜਿਹੜੀ ਚੋਰੀ ਇਹਨਾਂ ਨੇ ਕੀਤੀ, ਇਹਨਾਂ ਨੇ ਚੋਰੀ ਵਾਲਾ ਅਮਾਊਂਟ ਵੀ ਸਾਨੂੰ ਦੱਸਿਆ ਕਿੱਥੇ, ਉਹ ਵੀ ਰਿਕਵਰ ਕਰ ਲਿਆ। ਚੋਰੀ ਵਾਲਾ ਜਿਹੜਾ ਲੈਪਟਾਪ ਵੀ ਸੀਗਾ, ਉਹ ਵੀ ਸਬਸੀਕੁਐਂਟਲੀ ਰਿਕਵਰ ਕਰ ਲਿਆ।
ਸਰ, ਇਹਨਾਂ ਦੀ ਉਮਰ?
ਸਰ, ਇਹ ਜਿਹੜਾ ਮੈਨੇਜਰ ਹੈ, ਇਹ ਕਿੰਨੇ ਕੁ ਸਮੇਂ ਤੋਂ ਕੰਮ ਕਰ ਰਿਹਾ ਸੀ ਤੇ ਕਿੱਥੇ ਦਾ ਰਹਿਣ ਵਾਲਾ ਹੈ?
ਕਾਫੀ ਲੰਬੇ ਸਮੇਂ ਤੋਂ ਕੰਮ ਕਰਦਾ ਪਿਆ ਸੀ। ਇਹ ਮਾਡਲ ਟਾਊਨ ਦਾ ਰਿਹਾਇਸ਼ੀ ਹੈ ਇਸ ਵੇਲੇ। ਪਾਸਟ ਇਹਦੇ ਜਿਹੜੇ ਹੈਗੇ ਐਂਟੀਸੀਡੈਂਟਸ, ਉਹ ਅਸੀਂ ਚੈੱਕ ਕਰਦੇ ਪਏ ਹਾਂ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਸੀਗੀ?
ਉਹ ਏਜ ਪ੍ਰੋਫਾਈਲ ਇਹਨਾਂ ਦਾ 30 40 ਇਸ ਕਿਸਮ ਦਾ ਸੀਗਾ ਇਹਨਾਂ ਦਾ।